ਜੀ, ਕੀ ਮਾਮਲਾ ਤੁਹਾਡਾ ਜਿਹੜਾ ਤੁਸੀਂ ਵੀਡੀਓ ਸੈਂਡ ਕੀਤੀਆਂ ਕਿ ਪਾਣੀ ਸਾਡਾ ਬਹੁਤ ਖਰਾਬ ਆ ਰਿਹਾ?
ਹਾਂਜੀ, ਕੀ ਹੋਇਆ, ਅਸੀਂ ਨਾ ਕੱਪੜੇ ਵਾਸ਼ ਕਰਨ ਰੱਖੇ ਸੀ ਵਾਸ਼ਿੰਗ ਮਸ਼ੀਨ 'ਚ।
ਹਾਂਜੀ।
ਵਾਸ਼ਿੰਗ ਮਸ਼ੀਨ ਥੋੜ੍ਹੀ ਦੇਰ ਬਾਅਦ ਜਦ ਚੈੱਕ ਕਰਨਗੇ ਤੇ ਵਾਈਟ ਕੱਪੜੇ ਸੀਗੇ ਵਿੱਚ ਅਤੇ ਉਹ ਵਾਈਟ ਕੱਪੜੇ ਬਰਾਊਨ ਹੋ ਗਏ।
ਹਾਂਜੀ। ਹਾਂਜੀ।
ਫਰੈਸ਼ ਵਾਟਰ ਛੱਡਿਆ ਤੇ ਉਹਦੀ ਤੁਹਾਨੂੰ ਮੈਂ ਵੀਡੀਓ ਸੈਂਡ ਕੀਤੀ ਹੈ, ਉਹ ਚੈੱਕ ਕਰਿਓ ਤੁਸੀਂ।
ਹਾਂਜੀ।
ਉਹ ਸਾਰਾ ਪਾਣੀ ਬਰਾਊਨ ਆ ਰਿਹਾ।
ਹਾਂਜੀ।
ਤਾਂ ਪਾਣੀ ਵੀ ਜਿਹੜਾ ਫਿਲਟਰ,
ਇਹ ਜਿਹੜਾ ਤੁਸੀਂ ਪਾਣੀ ਦੀ ਵੀਡੀਓ ਭੇਜੀ, ਇਹ ਪਾਣੀ ਪੀਣ ਵਾਲਾ ਪਾਣੀ ਹੈ ਜਿਹੜਾ ਨਲਕੇ ਚੋਂ ਆ ਰਿਹਾ ਪੂਰਾ?
ਇਹ ਫਰੈਸ਼ ਵਾਟਰ ਹੁੰਦਾ ਜਿਹੜਾ, ਹਾਂਜੀ, ਇਹ ਜਿਹੜਾ ਟਾਈਮ ਟੂ ਟਾਈਮ ਆਉਂਦਾ।
ਜਿਹੜਾ ਤੁਹਾਨੂੰ ਇੱਕੋ ਪੂਰੇ ECO City ਨਿਊ ਚੰਡੀਗੜ੍ਹ ਦੇ ਵਿੱਚ ਜਿਹੜਾ ਤੁਹਾਡੇ ਪੀਣ ਵਾਸਤੇ ਪਾਣੀ ਭੇਜਿਆ ਜਾ ਰਿਹਾ ਇਸ ਤਰੀਕੇ।
ਹਾਂਜੀ, ਪੀਣ ਵਾਸਤੇ ਵਾਟਰ ਜਿਹੜਾ ਸਵੇਰੇ ਔਰ ਸ਼ਾਮ ਦੋ ਟਾਈਮ ਆਉਂਦਾ।
ਇਹ ਤੁਸੀਂ ਅੱਜ ਹੀ ਵੇਖਿਆ ਜਾਂ ਪਹਿਲਾਂ ਵੀ ਆਉਂਦਾ ਸੀ ਜਾਂ ਫਿਰ ਤੁਹਾਨੂੰ?
ਭਾਜੀ ਪਹਿਲੇ,
ਹੈਲੋ, ਹਾਂਜੀ, ਕੌਣ ਬੋਲ ਰਹੇ ਜੀ?
ਹੈਲੋ ਜੀ, ਮਨੀਸ਼ ਬੋਲ ਰਿਹਾ ECO City ਤੋਂ।
ਅੱਛਾ ਮਨੀਸ਼ ਜੀ, ਕੀ ਮਾਮਲਾ ਤੁਹਾਡਾ ਜਿਹੜਾ ਤੁਸੀਂ ਵੀਡੀਓ ਸੈਂਡ ਕੀਤੀਆਂ ਕਿ ਪਾਣੀ ਸਾਡਾ ਬਹੁਤ ਖਰਾਬ ਆ ਰਿਹਾ?
ਹਾਂਜੀ, ਇਹ ਵੀਰ ਜੀ ਕੀ ਹੋਇਆ, ਅਸੀਂ ਨਾ ਕੱਪੜੇ ਵਾਸ਼ ਕਰਨ ਰੱਖੇ ਸੀ ਵਾਸ਼ਿੰਗ ਮਸ਼ੀਨ 'ਚ।
ਹਾਂਜੀ।
ਵਾਸ਼ਿੰਗ ਮਸ਼ੀਨ ਥੋੜ੍ਹੀ ਦੇਰ ਬਾਅਦ ਜਦ ਚੈੱਕ ਕਰਨਗੇ ਤੇ ਵਾਈਟ ਕੱਪੜੇ ਸੀਗੇ ਵਿੱਚ ਅਤੇ ਉਹ ਵਾਈਟ ਕੱਪੜੇ ਬਰਾਊਨ ਹੋ ਗਏ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਕੱਪੜੇ ਬਾਹਰ ਕੱਢ ਕੇ ਦੇਖਿਆ ਮਸ਼ੀਨ 'ਚ ਪਾਣੀ, ਤਾਂ ਅਸੀਂ ਨਾ ਕੱਪੜੇ ਇੱਥੇ ਧੋਂਦੇ ਫਰੈਸ਼ ਵਾਟਰ ਨਾਲ।
ਓਕੇ।
ਹਾਂਜੀ, ਕਿਉਂਕਿ ਦੋ ਤਿੰਨ ਫੈਮਿਲੀ ਰਹਿੰਦੀ ਸਾਡੀ ਫਲੋਰ 'ਤੇ, ਫਿਰ ਟੈਂਕੀ ਦਾ ਪਾਣੀ ਸੇਵ ਕਰਕੇ ਰੱਖਦੇ ਹਾਂ। ਅਸੀਂ ਉਸੇ ਟਾਈਮ ਧੋਂਦੇ ਕੱਪੜੇ ਜਿਸ ਟਾਈਮ ਫਰੈਸ਼ ਆਉਂਦਾ।
ਹੂੰ ਹੂੰ ਹੂੰ।
ਸਾਰੇ ਵਾਈਟ ਕੱਪੜੇ ਬਰਾਊਨ ਹੋ ਗਏ।
ਹਾਂਜੀ। ਹਾਂਜੀ।
ਅਸੀਂ ਬਾਹਰ ਆ ਕੇ ਫਿਰ ਫਰੈਸ਼ ਕਿਚਨ ਦੇ ਵਿੱਚ ਫਰੈਸ਼ ਵਾਟਰ ਛੱਡਿਆ ਅਤੇ ਉਹਦੀ ਤੁਹਾਨੂੰ ਮੈਂ ਵੀਡੀਓ ਸੈਂਡ ਕੀਤੀ ਹੈ, ਉਹ ਚੈੱਕ ਕਰਿਓ ਤੁਸੀਂ।
ਹਾਂਜੀ।
ਉਹ ਸਾਰਾ ਪਾਣੀ ਬਰਾਊਨ ਆ ਰਿਹਾ।
ਹਾਂਜੀ। ਅੱਛਾ ਜੀ।
ਅਤੇ ਅਸੀਂ ਤਾਂ ਪਾਣੀ ਵੀ ਜਿਹੜਾ ਫਿਲਟਰ,
ਇਹ ਜਿਹੜਾ ਤੁਸੀਂ ਪਾਣੀ ਦੀ ਵੀਡੀਓ ਭੇਜੀ, ਇਹ ਪਾਣੀ ਪੀਣ ਵਾਲਾ ਪਾਣੀ ਹੈ ਜਿਹੜਾ ਨਲਕੇ ਚੋਂ ਆ ਰਿਹਾ ਪੂਰਾ?
ਇਹ ਫਰੈਸ਼ ਵਾਟਰ ਹੁੰਦਾ ਜਿਹੜਾ, ਹਾਂਜੀ, ਇਹ ਜਿਹੜਾ ਟਾਈਮ ਟੂ ਟਾਈਮ ਆਉਂਦਾ।
ਹਾਂਜੀ, ਜਿਹੜਾ ਤੁਹਾਨੂੰ ਇੱਕੋ ਪੂਰੇ ECO City ਨਿਊ ਚੰਡੀਗੜ੍ਹ ਦੇ ਵਿੱਚ ਜਿਹੜਾ ਤੁਹਾਡੇ ਪੀਣ ਵਾਸਤੇ ਪਾਣੀ ਭੇਜਿਆ ਜਾ ਰਿਹਾ ਇਸ ਤਰੀਕੇ ਦਾ ਪਾਣੀ ਹੈ।
ਹਾਂਜੀ, ਪੀਣ ਵਾਸਤੇ, ਹਾਂਜੀ, ਇਹ ਹਾਂਜੀ, ਉਹ ਪਾਣੀ ਹੈ ਜੀ ਇਹ।
ਹੂੰ।
ਫਰੈਸ਼ ਵਾਟਰ ਜਿਹੜਾ ਸਵੇਰੇ ਔਰ ਸ਼ਾਮ ਦੋ ਟਾਈਮ ਆਉਂਦਾ।
ਇਹ ਤੁਸੀਂ ਅੱਜ ਹੀ ਵੇਖਿਆ ਜਾਂ ਪਹਿਲਾਂ ਵੀ ਆਉਂਦਾ ਸੀ ਜਾਂ ਫਿਰ ਤੁਹਾਨੂੰ ਅੱਜ ਤੁਸੀਂ ਗੌਰ ਕੀਤੀ ਹੈ?
ਭਾਜੀ ਪਹਿਲੇ, ਅੱਜ ਥੋੜ੍ਹਾ ਜ਼ਿਆਦਾ ਗੌਰ ਕੀਤੀ, ਪਹਿਲੇ ਇੱਕ ਦੋ ਵਾਰੀ ਆਇਆ, ਮਾੜਾ ਜਿਹਾ ਆਇਆ, ਅਸੀਂ ਕਿਹਾ ਵੀ ਚਲੋ ਹੁਣ ਆ ਤਾਂ ਰਿਹਾ, ਫਰੈਸ਼ ਹੀ ਆ ਰਿਹਾ, ਥੋੜ੍ਹੀ ਦੇਰ ਬਾਅਦ ਮਿੱਟੀ ਵਾਲਾ ਖਤਮ ਹੋ ਗਿਆ, ਉਸ ਤੋਂ ਫਰੈਸ਼ ਵਾਈਟ ਆ ਰਿਹਾ ਪਾਣੀ।
ਹਾਂਜੀ।
ਲੇਕਿਨ ਅੱਜ ਕਾਫੀ ਦੇਰ ਆਇਆ, ਵੀਡੀਓ ਤੁਸੀਂ ਦੇਖਿਆ ਹੋਏਗਾ, ਤੁਹਾਨੂੰ ਵੀਡੀਓ ਸੈਂਡ ਕੀਤੀ ਸੀ, ਕਾਫੀ ਦੇਰ ਆਉਂਦਾ ਰਿਹਾ।
ਹਾਂ ਹਾਂਜੀ ਹਾਂਜੀ ਹਾਂਜੀ।
ਤਾਂ ਇਹੀ ਪਾਣੀ ਉੱਪਰ ਟੈਂਕੀ 'ਚ ਜਾਂਦਾ ਜੀ, ਜਿਹੜੇ ਅਸੀਂ ਵਾਸ਼ ਆਪਣਾ ਹੱਥ ਧੋਣ ਨੂੰ ਜਾਂ ਫਿਰ ਫਿਲਟਰ ਕਰਕੇ, ਅਸੀਂ ਪਾਣੀ ਫਿਲਟਰ ਕਰਕੇ ਵੀ ਪੀਂਦੇ ਹਾਂ, ਕਈ ਵਾਰ ਫਰੈਸ਼ ਵਾਟਰ ਨਹੀਂ ਹੁੰਦਾ, ਠੀਕ ਹੈ ਨਹੀਂ।
ਇਹ ਹੂੰ ਹੂੰ। ਹਾਂਜੀ ਹਾਂਜੀ।
ਅਤੇ ਪੂਰੇ ਟੋਇਲਟ ਦੇ ਵਿੱਚ ਵੀ ਤੁਹਾਨੂੰ ਮੈਂ ਇੱਕ ਵੀਡੀਓ ਹੋਰ ਸੈਂਡ ਕੀਤੀ ਸੀ, ਫਲੱਸ਼ ਦੇ ਵਿੱਚ ਵੀ ਸਾਰਾ ਬਰਾਊਨ ਪਾਣੀ ਆ ਰਿਹਾ।
ਅੱਛਾ, ਕਿਤੇ ਰਿਪੇਅਰ ਦਾ ਕੰਮ ਤਾਂ ਨਹੀਂ ਚੱਲ ਰਿਹਾ? ਕਿਤੇ ਪੈਪ ਪੂਪ ਫਟ ਜਾਂਦਾ, ਕੋਈ ਤੁਹਾਡੇ ਧਿਆਨ 'ਚ ਹੋਵੇ ਜਾਂ ਤੁਸੀਂ ਦੇਖਿਆ ਹੋਵੇ ਆਉਂਦੇ ਆਉਂਦੇ ਆਪਣੇ ECO City ਦੇ ਵਿੱਚ?
ਇਹ ਸਰ ਇਹ ਕੋਈ ਧਿਆਨ 'ਚ ਨਹੀਂ ਮੇਰੇ, ਅੱਜ ਕੋਈ ਧਿਆਨ, ਅੱਜ ਦੇ ਦਿਨ ਤੱਕ ਕੋਈ ਧਿਆਨ 'ਚ ਨਹੀਂ ਹੈ ਵੀਰ ਜੀ, ਨਾ ਕੋਈ ਸਾਡੇ RW ECO City ਦੀ ਜਿਹੜੀ ਗਰੁੱਪ ਬਣਿਆ ਉਸ 'ਚ ਕੋਈ ਮੈਸੇਜ ਵੀ ਨਹੀਂ ਆਇਆ ਇਸ ਤਰ੍ਹਾਂ ਦਾ।
ਹੂੰ। ਪਰ ਲੱਗਦਾ ਮਨੀਸ਼ ਜੀ ਬਹੁਤ ਵੱਡਾ ਬੱਚਿਆਂ ਦੀ ਤੁਹਾਡੀ ਸਿਹਤ ਨੂੰ ਵੀ ਲੈ ਕੇ ਬਹੁਤ ਵੱਡਾ ਖਤਰਾ ਹੈ ਕਿਉਂਕਿ ਹੂੰ
ਸਰ ਬਿਲਕੁਲ ਬਿਲਕੁਲ ਬਿਲਕੁਲ, ਸਮੈਲ, ਪਾਣੀ 'ਚ ਸਮੈਲ ਆ ਰਹੀ, ਗੰਦੀ ਗੰਦੀ ਸਮੈਲ ਆਈ ਹੈ। ਇਹ ਤਾਂ ਬੱਚਿਆਂ ਦੇ ਵਾਸਤੇ, ਸਾਡੇ ਵਾਸਤੇ, ਸਾਰਿਆਂ ਵਾਸਤੇ ਖਤਰਾ ਹੀ ਹੈ ਜੀ ਇਹ ਗੰਦਾ ਪਾਣੀ।
ਹੂੰ ਹੂੰ।
ਕੱਪੜੇ ਵੀ ਤੁਹਾਡੇ ਖਰਾਬ ਹੋ ਗਏ ਜਿਹੜੇ ਮਹਿੰਗੇ ਕੱਪੜੇ ਸੀ ਜਿਹੜੇ ਤੁਹਾਨੂੰ?
ਕੱਪੜੇ ਹਾਂਜੀ, ਬੈੱਡ ਸ਼ੀਟਾਂ ਸੀਗੀਆਂ ਮੇਰੀਆਂ, ਵੂਲਨ ਬੈੱਡ ਸ਼ੀਟ ਸੀਗੀਆਂ, ਉਹ ਸਾਰੀਆਂ ਖਰਾਬ ਹੋ ਗਈਆਂ ਜੀ। ਵਾਈਟ ਕੁਸ਼ਨ ਸਾਰੇ।
ਇਹਦੇ ਬਾਰੇ ਤੁਸੀਂ ਕੋਈ ECO City ਦੇ ਜਿਹੜੇ ਮੇਨ ਕੋਈ ਪਾਣੀ ਵਾਟਰ ਸਪਲਾਈ ਵਾਲੇ ਉਹਨਾਂ ਨੂੰ ਕੋਈ ਦੱਸਿਆ, ਉਹਨਾਂ ਨੂੰ ਭੇਜਿਆ ਕੋਈ ਵੀਡੀਓ ਤੁਸੀਂ?
ਕੁਛ ਨਹੀਂ, ਕੁਛ ਕਿਸੇ ਨੂੰ ਨਹੀਂ ਭੇਜੀ ਵੀਰ ਜੀ। ਮੈਂ ਸਿਰਫ ਤੁਹਾਨੂੰ ਸਿੱਧਾ ਡਾਇਰੈਕਟ ਤੁਹਾਨੂੰ ਹੀ ਭੇਜੀ ਸੀ ਵੀ ਤੁਸੀਂ ਅੱਗੇ ਥੋੜ੍ਹੀ ਕਾਰਵਾਈ ਕਰੋ ਵੀ ਥੋੜ੍ਹਾ ਲੋਕਾਂ ਨੂੰ ਅਵੇਅਰ ਹੋਣ, ਕਿਉਂਕਿ ਹਲਕਾ ਜਿਹੜੇ ਇੱਥੇ ਦੇ ਪ੍ਰਧਾਨ ਉਹਨਾਂ ਨੂੰ ਵੀ ਪਤਾ ਨਹੀਂ ਹੋਣਾ ਇਸ ਚੀਜ਼ ਦਾ।
ਅੱਛਾ, ਕੀ ਤੁਸੀਂ ਪ੍ਰਧਾਨਾਂ ਦੇ ਚਲੋ ਧਿਆਨ 'ਚ ਲਿਆ ਦਿਓ, ਅਸੀਂ ਵੀ ਲਿਆ ਦਾਂਗੇ। ਪਰ ਇਹ ਜਿਹੜੀ ਅੱਜ ਪਾਣੀ ਦੀ ਪ੍ਰੋਬਲਮ ਆਈ ਹੈ ਤਾਂ ਕਿਤੇ ਨਾ ਕਿਤੇ ਬਹੁਤ ਵੱਡਾ ਮੇਰੇ ਖਿਆਲ ਪੂਰੇ ECO City ਨੂੰ ਮੁਸ਼ਕਲ ਹੈ ਇਸ ਦੇ ਨਾਲ ਤਾਂ ਪੀਣ ਵਾਲੇ ਪਾਣੀ ਦੀ ਮੁਸ਼ਕਲ ਆਈ, ਦੂਜੇ ਪਾਸੇ ਜਿਹੜਾ ਟੈਂਕੀਆਂ ਦੇ ਵਿੱਚ ਜਾਂ ਕੱਪੜੇ ਧੋਣ ਵਾਸਤੇ ਪਾਣੀ ਦੀ ਮੁਸ਼ਕਲ ਹੈ ਨਾ।
ਹਾਂਜੀ ਬਿਲਕੁਲ ਭਾਈ, ਫਰੈਸ਼ ਵਾਟਰ ਕਿਹੜਾ ਸਾਰਾ ਦਿਨ ਆਉਂਦਾ, ਬਾਕੀ ਜਿਹੜਾ ਪਾਣੀ ਪੀਣਾ ਹੁੰਦਾ ਅਸੀਂ RO ਤੋਂ ਫਿਲਟਰ ਕਰਕੇ ਹੀ ਪੀਂਦੇ ਹਾਂ।
ਹੂੰ ਹੂੰ
ਉਹ ਟੈਂਕੀਆਂ ਵੀ ਜਿਹੜਾ ਸੇਵ ਕਰਦੇ ਹਾਂ ਅਸੀਂ, ਉਹੀ RO ਕਰਕੇ ਪੀਂਦੇ ਹਾਂ ਨਾ, ਫਿਲਟਰ ਕਰਕੇ।
ਹਾਂਜੀ ਹਾਂਜੀ ਹਾਂਜੀ।
ਉਹ ਸਾਰਾ ਉੱਪਰ ਇਸ ਟਾਈਮ ਮੈਨੂੰ ਲੱਗਦਾ ਟੈਂਕੀਆਂ 'ਚ ਮਿੱਟੀ ਹੋਣੀ ਹੈ ਅੱਜ ਦੀ ਡੇਟ ਜਿਹੜਾ ਪਾਣੀ ਚੜ੍ਹਿਆ ਹੋਏਗਾ।
ਪਰ ਕਿਵੇਂ ਦੇਖਦੇ ਹੋ ਕਿ ਨਿਊ ਚੰਡੀਗੜ੍ਹ ਦਾ ਏਰੀਆ ਹੋਵੇ ਜਿੱਥੇ ਕਿ ਨਿਊ ਚੰਡੀਗੜ੍ਹ ਨੂੰ ਜਦੋਂ ਵਸਾਇਆ ਗਿਆ ਤਾਂ ਹਰ ਫੈਸਿਲਿਟੀ ਦੇਣ ਦਾ ਤੁਹਾਨੂੰ ਵਾਅਦਾ ਕੀਤਾ ਸੀ, ਪਰ ਉਸ ਵਾਅਦੇ ਦੇ ਨਾਲ ਕਿੰਨਾ ਕੁ ECO City ਜਿਹੜੀ ਨਿਊ ਚੰਡੀਗੜ੍ਹ ਤੁਹਾਡੇ ਖਰਾ ਉਤਰ ਰਹੀ ਹੈ, ਤੁਹਾਡੀ ਸਿਹਤ ਵਾਸਤੇ ਧਿਆਨ ਰੱਖ ਰਹੀ ਹੈ?
ਕੁਛ ਨਹੀਂ ਵੀਰ ਜੀ, ਸਿਹਤ ਵਾਸਤੇ ਵੀ, ਬਾਕੀ ਜਿਹੜੀਆਂ ਹੋਰ ਸਨੈਚਿੰਗ ਹੋ ਰਹੀਆਂ, ਕੋਈ ਪੈਟਰੋਲਿੰਗ ਨਹੀਂ ਹੈ ਇੱਥੇ।
ਹਾਂ
ਹੁਣ ਵੀ ਪਿੱਛੇ ਇੱਕ ਸ਼ਾਇਦ ਨਿਊਜ਼ ਆਈ ਸੀ ਪਿੱਛੇ 3-4 ਘਰਾਂ 'ਚ ਇਕੱਠੀ ਚੋਰੀ ਹੋਈ ਹੈ ਆਪਣੇ ਇਸੀ ਬੀ ਬਲੋਕ 'ਚ।
ਹਾਂਜੀ ਹਾਂਜੀ। ਅੱਛਾ, ਕੋਈ ਸਿਕਿਉਰਿਟੀ ਦਾ ਇੰਤਜ਼ਾਮ ਨਹੀਂ ਹੈ?
ਹਾਂਜੀ ਹਾਂਜੀ। ਕੁਛ ਨਹੀਂ ਵੀਰ ਜੀ, ਕੁਛ ਨਹੀਂ। ਆਪਣੀ ਪ੍ਰਾਈਵੇਟ ਸਿਕਿਉਰਿਟੀ ਰੱਖੀ ਹੈ, ਮੇਨ ਗੇਟ 'ਤੇ ਸਿਰਫ ਇੱਕ ਸਿਕਿਉਰਿਟੀ ਬਾਕਸ ਹੈ, ਉੱਥੇ ਦਿਨ ਰਾਤ ਕੋਈ ਸਿਕਿਉਰਿਟੀ ਆਫ ਜਿਹੜੇ ਬੈਠਦੇ ਆ ਮੁੰਡੇ।
ਇਹ ਕਿੰਨੇ ਲੱਖਾਂ ਕਰੋੜਾਂ ਰੁਪਏ ਤੁਸੀਂ ਫਲੈਟ ਲਏ ਸੀ ਕਿੰਨੇ ਸਾਲ ਪਹਿਲਾਂ?
ਵੀਰ ਜੀ ਹੋ ਗਏ 4-5 ਸਾਲ ਹੋ ਗਏ ਜੀ ਇੱਥੇ।
ਅੱਛਾ ਜੀ, ਉਦੋਂ ਤੋਂ ਕੋਈ ਤੁਹਾਨੂੰ ਸੇਫਟੀ ਨਹੀਂ ਹੈ ਇੱਥੇ?
ਹਾਂਜੀ, ਕੋਈ ਸੇਫਟੀ ਨਹੀਂ ਹੈ ਵੀਰ ਜੀ, ਕੋਈ ਸੇਫਟੀ ਨਹੀਂ ਹੈ।
ਹੂੰ।
ਮੇਰੇ ਘਰੋਂ ਪਿੱਛੇ ਇਨਵਰਟਰ ਵੀ ਚੋਰੀ, ਮੇਰੇ ਖੁਦ ਦਾ ਇਨਵਰਟਰ ਚੋਰੀ ਹੋਇਆ ਸੀਗਾ, ਸ਼ਾਇਦ ਤੁਹਾਨੂੰ ਤੁਸੀਂ ਲਾਈ ਸੀ ਨਿਊਜ਼ ਮੇਰੀ।
ਹਾਂਜੀ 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 ਹਾਂਜੀ।
ਇਨਵਰਟਰ ਪੂਰਾ ਬੈਟਰੀ ਦੇ ਨਾਲ ਚੋਰੀ ਹੋਇਆ ਸੀਗਾ ਜੀ।
ਮਤਲਬ ECO City ਦੇ ਜਿਹੜੇ ਪ੍ਰਬੰਧ ਹੈ ਬਿਲਕੁਲ ਜ਼ੀਰੋ ਤੁਹਾਨੂੰ ਦਿਸ ਰਿਹਾ ਹੈ।
ਹਾਂਜੀ, ਜ਼ੀਰੋ ਜੀ, ਬਿਲਕੁਲ ਜ਼ੀਰੋ ਜੀ, ਬਿਲਕੁਲ ਜ਼ੀਰੋ। ਕੋਈ ਸਿਕਿਉਰਿਟੀ ਨਹੀਂ ਹੈ, ਕੋਈ ਧੀਆਂ ਭੈਣਾਂ ਆਪਣੇ ਰਾਤ ਸ਼ਾਮ ਨੂੰ ਘੁੰਮਦੀਆਂ, ਸੈਰ ਕਰਦੀਆਂ, ਸਨੈਚਿੰਗ ਹੁੰਦੀ ਹੈ।
ਹਾਂਜੀ।
ਘਰੋਂ ਇਸ ਤਰ੍ਹਾਂ ਬੱਚੇ ਕੌਣ ਬਾਹਰ।
ਕੋਈ ਪਾਰਕਾਂ ਦਾ ਪ੍ਰਬੰਧ ਵੀ ਨਹੀਂ ਹੈ ਕੋਈ ਸਹੀ ਤਰੀਕੇ ਦਾ, ਕੋਈ ਉੱਥੇ ਵੀ ਸੇਫਟੀ ਕੋਈ ਨਹੀਂ ਹੈ?
ਬਿਲਕੁਲ ਬਿਲਕੁਲ ਨਹੀਂ ਵੀਰ ਜੀ, ਬਿਲਕੁਲ ਨਹੀਂ ਹੈ।
ਠੀਕ ਹੈ ਮਨੀਸ਼ ਜੀ, ਮੈਂ ਤੁਹਾਡਾ ਇਹ ਬਿਲਕੁਲ ਰਿਕਾਰਡ ਕਰ ਲਿਆ ਅਤੇ ਬਿਲਕੁਲ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਸੁਣਾਵਾਂਗੇ, ਪ੍ਰਸ਼ਾਸਨ ਤੱਕ ਤੁਹਾਡੀ ਜਿਹੜੀ ਆਵਾਜ਼ ਹੈ ਜ਼ਰੂਰ ਪਹੁੰਚਾਵਾਂਗੇ।
ਹਾਂਜੀ
ਦੂਜੇ ਅਸੀਂ ਸੀਨੀਅਰ ਅਧਿਕਾਰੀਆਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੁਹਾਡੀ ਮੁਸ਼ਕਲਾਂ ਬਾਰੇ।
ਹਾਂਜੀ। ਇੱਕ ਵੀਰ ਜੀ ਹੋਰ ਹੈ ਇੱਥੇ ਨਾ, ਸਟ੍ਰੇ ਡੋਗ ਦਾ ਬੜਾ ਉਹ ਹੈਗਾ ਡਰ ਰਹਿੰਦਾ, ਗਲੀਆਂ 'ਚ ਬਹੁਤ ਸਟ੍ਰੇ ਡੋਗਸ ਹੈਗੇ, ਬੱਚਿਆਂ ਨੇ ਖੇਡਣਾ ਕੁੱਦਣਾ ਹੁੰਦਾ, ਡਰ ਲੱਗਦਾ ਬੱਚਿਆਂ ਨੂੰ ਕੱਟ ਨਾ ਲੈਣ।
ਤਾਂ ਅੱਛਾ ਜੀ, ਇਹ ਕਿਸੇ ਘਰ ਦੇ ਰੱਖੇ ਹੋਏ ਹੈ ਜਾਂ ਫਿਰ ਕੋਈ ਅਵਾਰਾ ਨੇ?
ਨਹੀਂ ਨਹੀਂ, ਵੈਸੇ ਗਲੀਆਂ 'ਚ ਅਵਾਰਾ ਕੁੱਤੇ ਨੇ, ਸਟ੍ਰੇ ਡੋਗ ਨੇ ਸਾਰੇ ਘਰਾਂ 'ਚ ਨੇ।
ਅੱਛਾ, ਸਾਰੇ ਅਵਾਰਾ, ਉਹਨਾਂ ਵਾਸਤੇ ਵੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ?
ਹਾਂਜੀ, ਕੋਈ ਧਿਆਨ ਨਹੀਂ ਹੈ ਵੀਰ ਜੀ।
ਇਹ ਤਾਂ ਫਿਰ ਬਹੁਤ ਵੱਡਾ ਇਹ ਵੀ ਖਤਰਾ ਬੱਚਿਆਂ ਨੂੰ, ਜਿੱਦਾਂ ਹੁਣ ਪਾਰਕ 'ਚ ਘੁੰਮਦੇ ਆ ਤੁਹਾਡੇ ਲੇਡੀਜ਼ ਕੋਈ ਹੋਰ।
ਜੀ ਖਤਰਾ ਹੈ, ਪਿੱਛੇ ਕੱਟਿਆ ਵੀ ਹੈ ਥੋੜ੍ਹੇ ਕੁਛ ਟਾਈਮ ਪਹਿਲੇ ਪਿੱਛੇ ਕੱਟਿਆ ਵੀ ਇੱਕ ਬੱਚੇ ਨੂੰ ਡੋਗ ਨੇ।
ਹੂੰ ਹੂੰ ਹਾਂਜੀ।
ਅਤੇ ਹਾਂਜੀ, ਉਹ ਫਿਰ ਅਸੀਂ ਕਿਸ ਮਤਲਬ ਸਪੋਜ਼ ਸਾਡੇ ਬੱਚੇ ਨੂੰ ਕੋਈ ਕੁੱਤਾ ਕੱਟ ਲਿਆ, ਅਸੀਂ ਕਿਹਨੂੰ ਪੁੱਛਾਂਗੇ,
ਬਿਲਕੁਲ ਬਿਲਕੁਲ ਬਿਲਕੁਲ।
ਹੈ ਨਾ? ਪਾਰਕਾਂ ਦੇ ਵਿੱਚ ਬੱਚੇ ਖੇਡਦੇ ਨੇ, ਛੋਟੇ ਛੋਟੇ ਨਿਆਣੇ, ਪਾਰਕਾਂ 'ਚ ਕੁੱਤੇ ਘੁੰਮ ਰਹੇ ਹੁੰਦੇ ਜੀ।
ਹਾਂਜੀ। ਹੂੰ ਹੂੰ ਠੀਕ ਹੈ ਮਨੀਸ਼ ਜੀ, ਤੁਹਾਡਾ ਬਿਲਕੁਲ ਇਹ ਜਿਹੜਾ ਤੁਹਾਡੀ ਮੰਗਾਂ ਸੀ ਜ਼ਰੂਰ ਅਸੀਂ ਪ੍ਰਸ਼ਾਸਨ ਤੱਕ ਪਹੁੰਚਾਵਾਂਗੇ ਅਤੇ ਨਾਲ ਦੀ ਨਾਲ ECO City ਦੇ ਜਿਹੜੇ ਪ੍ਰਬੰਧ ਦੇਖ ਰਹੇ ਨੇ ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਜ਼ਰੂਰ ਇਸ ਵੱਲ ਧਿਆਨ ਦਿੱਤਾ ਜਾਵੇ ਕਿ ਲੋਕਾਂ ਨੂੰ ਕੋਈ ਮੁਸ਼ਕਲ ਨਾ ਹੋਵੇ।
ਹਾਂਜੀ
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਬਿਲਕੁਲ ਬਿਲਕੁਲ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ, thank you ਜੀ, okay ਜੀ, ਓਕੇ।
Thank you ਵੀਰ ਜੀ, thank you, ਸਤਿ ਸ਼੍ਰੀ ਅਕਾਲ।